ਵਿਜ਼ੀਲੈਂਸ ਦੇ ਵੱਲੋਂ ਵਿਕਰਮ ਮਜੀਠੀਆ ਦੇ ਦਫ਼ਤਰ ਦੇ ਵਿੱਚ ਅੱਜ ਛਾਪੇਮਾਰੀ ਕੀਤੀ ਗਈ ਹੈ। ਦਫ਼ਤਰ ਦੇ ਵਿੱਚੋਂ ਕੀ ਕੁਝ ਮਿਲਿਆ ਤੇ ਵਿਕਰਮ ਮਜੀਠੀਆ ਦੇ ਹਾਲਾਤ ਕੈਸੇ ਨੇ ਵਿਜ਼ੀਲੈਂਸ ਦੀ ਹਿਰਾਸਤ ਦੇ ਵਿੱਚ, ਇਸ ਨੂੰ ਲੈ ਕੇ ਵੱਡੇ ਖੁਲਾਸੇ ਹੋਏ ਨੇ। ਚਸ਼ਮਦੀਦਾਂ ਨੇ ਖੁਲਾਸੇ ਕੀਤੇ ਨੇ। ਕੀ ਖੁਲਾਸੇ ਹੋਏ ਨੇ, ਉਹਦੇ ਬਾਰੇ ਤੁਹਾਡੀ ਨਾਲ ਸਾਂਝ ਪਾਉਂਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਵਿਜ਼ੀਲੈਂਸ ਦੇ ਵੱਲੋਂ ਪੰਜਾਬ ਦੇ ਸਾਬਕਾ ਮਾਲ ਮੰਤਰੀ ਵਿਕਰਮ ਮਜੀਠੀਆ ਨੂੰ ਹਿਰਾਸਤ 'ਚ ਲਿਆ ਗਿਆ ਹੈ। ਉਹਨਾਂ ਦੀ ਗ੍ਰਿਫਤਾਰੀ ਹੋਈ ਹੋਈ ਹੈ ਤੇ ਕੱਲ ਤੱਕ ਦਾ ਰਿਮਾਂਡ ਵਿਜ਼ੀਲੈਂਸ ਕੋਲ ਹੈ। ਵਿਜ਼ੀਲੈਂਸ ਅਦਾਲਤ 'ਚ ਪੇਸ਼ ਕਰਨ ਤੋਂ ਪਹਿਲਾਂ ਵਿਕਰਮ ਮਜੀਠੀਆ ਦੇ ਖਿਲਾਫ ਵੱਡੇ ਪੱਧਰ ਤੇ ਸਬੂਤ ਇਕੱਠੇ ਕਰ ਰਹੀ ਹੈ। ਕਦੇ ਸ਼ਿਮਲੇ ਲਿਜਾਇਆ ਜਾਂਦਾ ਹੈ, ਕਦੇ ਕਿਤੇ ਤੇ ਕਦੇ ਕਿਤੇ। ਅੱਜ ਵਿਕਰਮ ਮਜੀਠੀਆ ਨੂੰ ਵਿਜ਼ੀਲੈਂਸ ਦੀ ਟੀਮ ਉਹਨਾਂ ਦੇ ਮਜੀਠਾ ਸਥਿਤ ਦਫ਼ਤਰ 'ਚ ਲੈ ਕੇ ਪਹੁੰਚੀ। ਉਸ ਤੋਂ ਪਹਿਲਾਂ ਉਹਨਾਂ ਦੀ ਧਰਮ ਪਤਨੀ ਤੇ ਪੁਲਿਸ ਵਿਚਕਾਰ ਬਹਿਸਬਾਜ਼ੀ ਵੀ ਹੋਈ। ਵਿਕਰਮ ਮਜੀਠੀਆ ਜਦੋਂ ਵਾਪਸ ਵਿਕਰਮ ਮਜੀਠੀਆ ਨੂੰ ਲਿਆਂਦਾ ਗਿਆ ਤਾਂ ਉਸ ਤੋਂ ਬਾਅਦ ਦਫ਼ਤਰ ਦੀ ਤਲਾਸ਼ੀ ਹੋਈ। ਦਫ਼ਤਰ ਦੀ ਤਲਾਸ਼ੀ ਦੇ ਵਿੱਚ ਕੀ ਕੁਝ ਮਿਲਿਆ, ਇਸ ਨੂੰ ਲੈ ਕੇ ਉੱਥੇ ਮੌਜੂਦ ਚਸ਼ਮਦੀਦ ਚਰਨਜੀਤ ਕੌਰ ਨੇ ਅਹਿਮ ਖੁਲਾਸੇ ਕੀਤੇ ਨੇ। ਵਿਕਰਮ ਮਜੀਠੀਆ ਕੀ ਚੜ੍ਹਦੀ ਕਲਾ 'ਚ ਸੀ, ਕੀ ਢਹਿੰਦੀ ਕਲਾ 'ਚ ਸੀ, ਕਿ ਵਿਕਰਮ ਮਜੀਠੀਆ ਦਾ ਚਿਹਰਾ ਮੁਰਝਾਇਆ ਹੋਇਆ ਸੀ, ਇਸ ਨੂੰ ਲੈ ਕੇ ਵੀ ਚਰਨਜੀਤ ਕੌਰ ਬੋਲੀ ਹੈ। ਚਰਨਜੀਤ ਕੌਰ ਵਿਕਰਮ ਮਜੀਠੀਆ ਦੇ ਦਫ਼ਤਰ ਦੇ ਵਿੱਚ ਮੌਜੂਦ ਸੀ। ਚਰਨਜੀਤ ਕੌਰ ਦਾ ਕਹਿਣਾ ਹੈ ਕਿ ਵਿਜ਼ੀਲੈਂਸ ਨੇ ਸਾਨੂੰ ਪਹਿਲਾਂ ਕਮਰਿਆਂ 'ਚ ਬੰਦ ਕਰਕੇ ਰੱਖਿਆ, ਫਿਰ ਵਿਜ਼ੀਲੈਂਸ ਆਈ ਵਿਕਰਮ ਮਜੀਠੀਆ ਨੂੰ ਲੈ ਕੇ, ਵਿਕਰਮ ਮਜੀਠੀਆ ਦੀ ਦਫ਼ਤਰ ਦੀ ਤਲਾਸ਼ੀ ਲਈ ਗਈ, ਪਰ ਕੁਝ ਵੀ ਵਿਜ਼ੀਲੈਂਸ ਨੂੰ ਉੱਥੋਂ ਨਹੀਂ ਮਿਲਿਆ। ਇਸੇ ਨਾਲ ਹੀ ਉਹਨਾਂ ਨੇ ਕਿਹਾ ਕਿ ਵਿਕਰਮ ਮਜੀਠੀਆ ਮੁੱਛਾਂ ਨੂੰ ਤਾ ਦੇ ਕੇ ਬੜੀ ਚੜ੍ਹਦੀ ਕਲਾ 'ਚ ਨਜ਼ਰ ਆਏ। ਇਹ ਗੱਲ ਚਰਨਜੀਤ ਕੌਰ ਨੇ ਕਹੀ। ਆਪਾਂ ਚਰਨਜੀਤ ਕੌਰ ਦੀ ਜ਼ੁਬਾਨੀ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੇਰਾ ਨਾਮ ਚਰਨਜੀਤ ਕੌਰ। ਹਾਂਜੀ, ਤੇ ਪੂਰੇ ਆਏ ਸੀ ਮਜੀਠੀਆ ਸਾਹਿਬ ਦੇ ਜੀ ਦੇ ਦਫ਼ਤਰ ਵਿੱਚ ਵਿਜੀਲੈਂਸ ਦੀ ਟੀਮ ਉਹਨਾਂ ਨੂੰ ਲੈ ਕੇ ਆਈ ਸੀ ਤੇ ਪਰ ਉਹਨਾਂ ਦੇ ਪੂਰਾ ਹੀ ਉਹ ਇਸ ਤਰ੍ਹਾਂ ਦਾ ਰੋਹਬ ਪੋਸ਼, ਪੂਰੀ ਪੱਗ ਬੰਨੀ, ਮੁੱਛਾਂ ਨੂੰ ਵੱਟ ਦੇ ਕੇ ਉਹਨਾਂ ਚੜ੍ਹਦੀ ਕਲਾ ਦਾ ਹੱਥ ਖੜਾ ਕੀਤਾ ਤੇ ਫਿਰ ਉਹ ਟੀਮ ਨੇ ਆਪਣੀ ਜਾਂਚ ਸ਼ੁਰੂ ਕੀਤੀ ਸੀ, ਜਿਸ ਦੇ ਦੌਰਾਨ ਸਾਨੂੰ ਤੇ ਸਵੇਰ ਤੋਂ ਹੀ ਕਮਰੇ 'ਚ ਬੰਦ ਕੀਤਾ ਹੋਇਆ ਸੀ ਤੇ ਜਾਂਚ ਸ਼ੁਰੂ ਕੀਤੀ ਤੇ ਕੁਛ ਵੀ ਤਲਾਸ਼ੀ ਦੇ ਦੌਰਾਨ ਕੋਈ ਵੀ ਚੀਜ਼ ਉਹਨਾਂ ਨੂੰ ਨਹੀਂ ਮਿਲੀ ਤੇ ਫਿਰ ਉਹ ਖਾਲੀ ਹੱਥ ਚਲੇ ਗਏ ਨੇ ਇੱਥੋਂ, ਸਾਈਨ ਕਰਾ ਕੇ ਗਏ। ਤੇ ਮਜੀਠੀਆ ਸਾਹਿਬ ਦਾ ਤੇ ਇੱਕ ਮੈਸੇਜ ਸੀ, ਚੜ੍ਹਦੀ ਕਲਾ ਦਾ ਮੈਸੇਜ ਸੀ ਉਹਨਾਂ ਦਾ ਕਿ ਮੈਂ ਚੜ੍ਹਦੀ ਕਲਾ ਵਿੱਚ ਹੈਗਾ ਤੇ ਮੇਰੇ ਸਮਰਥਕਾਂ ਨੂੰ ਚੜ੍ਹਦੀ ਕਲਾ ਦੇ ਮੈਸੇਜ ਦਿਓ। ਤੇ ਜਾਣ ਲੱਗੇ ਟਾਟਾ ਬਾਏ ਬਾਏ ਕਰਕੇ ਗਏ ਆ। ਆਲੇ ਦੁਆਲੇ ਲੋਕ ਚੜੇ ਹੋਏ ਸੀ ਕੋਠਿਆਂ ਤੇ, ਉਹਨਾਂ ਨੂੰ ਵੀ ਉਹਨਾਂ ਨੇ ਬਾਏ ਬਾਏ। ਜਾਣ ਲੱਗੇ ਮਜੀਠੀਆ ਸਾਹਿਬ ਗੇਟ ਦੇ ਅੰਦਰ ਬਾਹਰ ਖਲੋ ਕੇ ਟਾਟਾ ਕਰਕੇ ਮੁੱਛਾਂ ਨੂੰ ਵੱਟ ਦੇ ਕੇ ਤੇ ਫਿਰ ਜਾ ਕੇ ਗੱਡੀ 'ਚ ਬੈਠ ਕੇ ਚਲੇ ਗਏ।
ਕੁੱਲ ਮਿਲਾ ਕੇ ਵਿਕਰਮ ਮਜੀਠੀਆ ਦੇ ਸੋਸ਼ਲ ਮੀਡੀਆ ਪੇਜ ਦੇ ਉੱਤੇ ਇਸ ਵੀਡੀਓ ਨੂੰ ਨਸ਼ਰ ਕੀਤਾ ਗਿਆ ਹੈ। ਕਾਰਨ ਕੀ ਹੋ ਸਕਦੇ ਨੇ? ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕਿ ਕੀ ਵਿਜੀਲੈਂਸ ਜਿਹੜੀ ਹੈ ਉਹ ਖਾਲੀ ਹੱਥ ਪਰਤੀ, ਉਹਦੇ ਪੱਲੇ ਕੱਖ ਨਹੀਂ ਪਿਆ। ਦੂਜਾ ਇਹ ਕਿ ਕੀ ਵਿਕਰਮ ਮਜੀਠੀਆ ਦੇ ਲਈ ਕਿਹਾ ਜਾਂਦਾ ਹੈ ਕਿ ਵੀ ਟੰਗਤਾ ਜੀ, ਕਾਂ ਮਾਰ ਕੇ ਟੰਗਤਾ, ਵੱਡਾ ਮਗਰਮੱਛ ਫੜ ਲਿਆ, ਵੱਡਾ ਨਸ਼ੇ ਦਾ ਸੌਦਾਗਰ ਫੜ ਲਿਆ। ਐਸੀਆਂ ਚੀਜ਼ਾਂ ਦੇ ਵਿਚਕਾਰ ਕੀ ਵਿਕਰਮ ਮਜੀਠੀਆ ਡਾਵਾਂਡੋਲ ਨੇ? ਕੀ ਵਿਕਰਮ ਮਜੀਠੀਆ ਨਿਰਾਸ਼ ਨੇ, ਹਤਾਸ਼ ਨੇ? ਇਸ ਗੱਲ ਨੂੰ ਵੀ ਕਲੀਅਰ ਕਰਨ ਦੇ ਲਈ ਚਰਨਜੀਤ ਕੌਰ ਸਾਹਮਣੇ ਆਏ ਹੋ ਸਕਦੇ ਆ। ਉਹਨਾਂ ਦਾ ਕਹਿਣਾ ਹੈ ਕਿ ਵਿਕਰਮ ਮਜੀਠੀਆ ਪੂਰੀ ਤਰ੍ਹਾਂ ਨਾਲ ਤੰਦਰੁਸਤ, ਪੂਰੀ ਤਰ੍ਹਾਂ ਨਾਲ ਚੜ੍ਹਦੀ ਕਲਾ 'ਚ, ਬੁਲੰਦ ਹੌਸਲਿਆਂ 'ਚ ਸੀ, ਮੁੱਛਾਂ ਨੂੰ ਤਾ ਦਿੱਤੇ ਸੀ, ਜਿਵੇਂ ਪਹਿਲਾਂ ਸੀ ਉਵੇਂ ਹੁਣ ਨੇ। ਕੁੱਲ ਮਿਲਾ ਕੇ ਇਹ ਭਾਵ ਦੇਣ ਦੀ ਕੋਸ਼ਿਸ਼ ਕਿ ਕੁਝ ਵੀ ਨਹੀਂ ਹੋਇਆ, ਤੁਸੀਂ ਜੋ ਕਰਨਾ ਹੈ ਕਰ ਲਓ। ਇਸ ਸਥਿਤੀ ਦੇ ਵਿੱਚ ਸਰਕਾਰ ਵਾਲੇ ਪਾਸਿਓਂ ਲਗਾਤਾਰ ਹਮਲੇ ਜਾਰੀ ਨੇ, ਚਾਹੇ ਵਿਕਰਮ ਮਜੀਠੀਆ ਦੀ ਗ੍ਰਿਫਤਾਰੀ ਤੇ ਸਵਾਲ ਚੁੱਕਣ ਵਾਲੇ ਸਿਆਸੀ ਆਗੂ ਹੋਣ ਅਕਰੋਸ ਦਾ ਪਾਰਟੀ ਲਾਈਨ, ਚਾਹੇ ਆਮ ਜਿਹੜੇ ਬੁੱਧੀਜੀਵੀ ਨੇ ਜਿਨ੍ਹਾਂ ਨੇ ਉੱਤੇ ਪ੍ਰਸ਼ਨ ਲਾਏ ਨੇ ਉਹ ਹੋਣ, ਸਰਕਾਰ ਉਹਨਾਂ ਨੂੰ ਲਗਾਤਾਰ ਆਪਣੇ ਤਰੀਕੇ ਨਾਲ ਘੇਰਨ ਦੀ ਕੋਸ਼ਿਸ਼ ਦੇ ਵਿੱਚ ਹੈ ਤੇ ਇਸੇ ਘੇਰਮ ਘੇਰੀ ਦੇ ਵਿੱਚ ਸਰਕਾਰ ਕਈ ਵਾਰ ਵਿਕਟ ਤੋਂ ਬਾਹਰ ਖੇਡ ਜਾਂਦੀ ਹੈ। ਲਹਿਦਾ ਗੱਲ ਹੈ, ਕੁੱਲ ਮਿਲਾ ਕੇ ਵਿਕਰਮ ਮਜੀਠੀਆ ਵਾਲਾ ਕੇਸ ਕਿਸ ਪਾਸੇ ਨੂੰ ਜਾਣਾ, ਹੁਣ ਉਸ ਦੀਆਂ ਜਿਹੜੀਆਂ ਪਰਤਾਂ ਨੇ ਉਹ ਵੱਜਣ ਲੱਗ ਗਈਆਂ ਨੇ।